Jalandhar ਤੋਂ ਇਸ ਵੇਲੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਥਾਰ ਗੱਡੀ ਨਹਿਰ ਦੇ ਵਿੱਚ ਡਿੱਗ ਗਈ ਹੈ। ਜੀ ਹਾਂ, ਬਸਤੀ ਬਾਵਾ ਖੇਲ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਇੱਕ ਨਹਿਰ ਦੇ ਵਿੱਚ ਥਾਰ ਗੱਡੀ ਗਿਰ ਗਈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਲੋਕ ਕਾਫੀ ਜ਼ਿਆਦਾ ਇਸ ਚੀਜ਼ ਨੂੰ ਵੇਖ ਕੇ ਡਰ ਗਏ, ਕਿਉਂਕਿ ਉਸ ਸਮੇਂ ਨਹਿਰ ਦੇ ਵਿੱਚ ਕੁਝ ਬੱਚੇ ਨਹਾ ਰਹੇ ਸੀ, ਜਿਸ ਵੇਲੇ ਕਿ ਇਹ ਗੱਡੀ ਨਹਿਰ ਦੇ ਵਿੱਚ ਡਿੱਗ ਗਈ। ਤੇ ਇਸ ਮਾਮਲੇ ਤੇ ਕਈ ਖੁਲਾਸੇ ਵੀ ਹੋਏ ਨੇ। ਦੱਸਿਆ ਜਾ ਰਿਹਾ ਹੈ ਕਿ ਅਸਲ ਦੇ ਵਿੱਚ ਇਹ ਗੱਡੀ ਜਿਹੜੀ ਹੈ ਉਹ ਕੁਝ ਨੌਜਵਾਨਾਂ ਦੇ ਵੱਲੋਂ ਨਹਿਰ ਦੇ ਵਿੱਚ ਸੁੱਟੀ ਗਈ ਸੀ। ਜੀ ਹਾਂ, ਅਸਲ ਦੇ ਵਿੱਚ ਉਹਨਾਂ ਨੌਜਵਾਨਾਂ ਦਾ ਕਹਿਣਾ ਹੈ ਕਿ ਸਿੱਧੂ ਮੂਸੇਵਾਲਾ ਨੂੰ ਇਨਸਾਫ ਨਹੀਂ ਮਿਲ ਰਿਹਾ। ਇੰਨਾ ਟਾਈਮ ਬੀਤਣ ਮਗਰੋਂ ਵੀ ਅੱਜ ਉਸਦੇ ਮਾਪੇ ਜਿਹੜੇ ਨੇ ਉਹ ਆਪਣੇ ਪੁੱਤ ਦੇ ਇਨਸਾਫ ਦੇ ਲਈ ਤੜਪ ਰਹੇ ਨੇ, ਦਰ-ਦਰ ਦੀਆਂ ਠੋਕਰਾਂ ਖਾ ਰਹੇ ਨੇ। ਇਹਨਾਂ ਨੌਜਵਾਨਾਂ ਨੇ ਇੱਕ ਅਨੋਖੇ ਤਰੀਕੇ ਦੇ ਨਾਲ ਆਪਣੀਆਂ ਭਾਵਨਾਵਾਂ ਜਿਹੜੀਆਂ ਨੇ ਉਹ ਵਿਅਕਤ ਕੀਤੀਆਂ ਨੇ ਤੇ ਸਿੱਧੂ ਮੂਸੇਵਾਲਾ ਨੂੰ ਇਨਸਾਫ ਨਾ ਮਿਲਣ ਕਾਰਨ ਨੌਜਵਾਨਾਂ ਦੇ ਵੱਲੋਂ ਥਾਰ ਗੱਡੀ ਜਿਹੜੀ ਹੈ ਉਹ ਪਾਣੀ ਦੇ ਵਿੱਚ, ਨਹਿਰ ਦੇ ਵਿੱਚ ਸੁੱਟ ਦਿੱਤੀ ਗਈ ਤੇ ਮੌਕੇ ਤੇ ਪੁਲਿਸ ਪਹੁੰਚੀ ਹੈ। ਪੁਲਿਸ ਦੇ ਵੱਲੋਂ ਜੇਸੀਬੀ ਮਸ਼ੀਨ ਬੁਲਾਈ ਗਈ ਤਾਂ ਕਿ ਇਸ ਨਹਿਰ ਦੇ ਵਿੱਚੋਂ ਥਾਰ ਗੱਡੀ ਨੂੰ ਕੱਢਿਆ ਜਾ ਸਕੇ ਤੇ ਕਾਫੀ ਸਮਾਂ ਮਿਹਨਤ ਕਰਨ ਮਗਰੋਂ ਇਸ ਗੱਡੀ ਨੂੰ ਬਾਹਰ ਤੇ ਕੱਢ ਲਿਆ ਗਿਆ ਹੈ। ਤੇ ਜਿਸ ਨੌਜਵਾਨ ਦੀ ਇਹ ਗੱਡੀ ਸੀ, ਉਸ ਨੌਜਵਾਨ ਦੇ ਬਾਰੇ ਵੀ ਜਿਹੜਾ ਹੈ ਪੁਲਿਸ ਵਾਲਿਆਂ ਨੂੰ ਪਤਾ ਲੱਗਾ ਹੈ। ਹਰਪ੍ਰੀਤ ਸਿੰਘ ਨੌਜਵਾਨ ਦਾ ਨਾਮ ਦੱਸਿਆ ਜਾ ਰਿਹਾ ਹੈ ਕਿ ਜਿਸ ਦੀ ਇਹ ਥਾਰ ਗੱਡੀ ਸੀ, ਜਿਸਨੇ ਕਿ ਆਪਣੇ ਹੋਰ ਕੁਝ ਦੋਸਤਾਂ ਦੇ ਨਾਲ ਮਿਲ ਕੇ ਨਹਿਰ ਦੇ ਵਿੱਚ ਇੱਕ ਜਿਹੜੀ ਗੱਡੀ ਹੈ ਉਸ ਨੂੰ ਸੁੱਟ ਦਿੱਤਾ ਸੀ। ਤੇ ਨਹਿਰ ਦੇ ਵਿੱਚ ਉਸ ਸਮੇਂ ਬੱਚੇ ਨਹਾ ਰਹੇ ਸੀਗੇ ਤੇ ਬੱਚੇ ਕਾਫੀ ਮੁਸ਼ਕਲ ਦੇ ਨਾਲ ਉਹਨਾਂ ਦੇ ਵੱਲੋਂ ਆਪਣਾ ਬਚਾਅ ਜਿਹੜਾ ਹੈ ਉਹ ਕੀਤਾ ਗਿਆ। ਤੇ ਮਾਮਲਾ Jalandhar ਦੇ ਬਸਤੀ ਬਾਵਾ ਖੇਲ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਥਾਰ ਗੱਡੀ ਜਿਹੜੀ ਹੈ ਉਹ ਨਹਿਰ ਦੇ ਵਿੱਚ ਡਿੱਗ ਗਈ ਤੇ ਉੱਥੇ ਬੁਰੇ ਤਰੀਕੇ ਦੇ ਨਾਲ ਫਸ ਗਈ। ਉੱਥੇ ਹੀ ਥਾਰ ਨੂੰ ਕੱਢਣ ਦੇ ਲਈ ਲਗਾਤਾਰ ਕੋਸ਼ਿਸ਼ਾਂ ਲੋਕਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਸੀ। ਕੜੀ ਮਿਹਨਤ ਤੋਂ ਬਾਅਦ ਜੇਸੀਬੀ ਮਸ਼ੀਨ ਦੀ ਮਦਦ ਦੇ ਨਾਲ ਥਾਰ ਨੂੰ ਨਹਿਰ ਦੇ ਵਿੱਚੋਂ ਕੱਢ ਲਿਆ ਗਿਆ ਤੇ ਉੱਥੇ ਹੀ ਦੱਸਿਆ ਗਿਆ ਕਿ ਸਿੱਧੂ ਮੂਸੇਵਾਲਾ ਨੂੰ ਇਨਸਾਫ ਨਾ ਮਿਲਣ ਦੇ ਕਾਰਨ ਥਾਰ ਚਾਲਕ ਜਿਹੜੇ ਯੁਵਕ ਸੀ ਉਹਨਾਂ ਨੇ ਭਾਵੁਕ ਹੋ ਕੇ ਆਪਣੀ ਥਾਰ ਗੱਡੀ ਨਹਿਰ ਦੇ ਵਿੱਚ ਸੁੱਟ ਦਿੱਤੀ ਸੀ, ਜਿਸ ਤੋਂ ਬਾਅਦ ਉੱਥੇ ਕਾਫੀ ਹੰਗਾਮਾ ਹੁੰਦਾ ਹੋਇਆ ਵੀ ਨਜ਼ਰ ਆਇਆ। ਘਟਨਾ ਦੀ ਜਾਣਕਾਰੀ ਮਿਲਦੇ ਹੀ ਮੌਕੇ ਤੇ ਪੁਲਿਸ ਅਧਿਕਾਰੀ ਮਾਮਲੇ ਦੀ ਜਾਂਚ ਕਰਨ ਦੇ ਲਈ ਪਹੁੰਚ ਗਏ। ਉੱਥੇ ਹੀ ਮਾਮਲੇ ਦੀ ਜਾਣਕਾਰੀ ਉਹਨਾਂ ਦੇ ਵੱਲੋਂ ਦਿੱਤੀ ਗਈ ਹੈ ਤੇ ਉਹਨਾਂ ਨੇ ਦੱਸਿਆ ਕਿ ਜੇਸੀਬੀ ਦੀ ਮਦਦ ਦੇ ਨਾਲ ਥਾਰ ਨੂੰ ਬਾਹਰ ਕੱਢ ਲਿਆ ਗਿਆ ਹੈ, ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤੇ ਪੁਲਿਸ ਅਧਿਕਾਰੀ ਨੇ ਕਿਹਾ ਮੂਸੇਵਾਲੇ ਮਾਮਲੇ ਨੂੰ ਲੈ ਕੇ ਹਾਲੇ ਤੱਕ ਕੁਝ ਵੀ ਜਿਹੜਾ ਉਹ ਸਾਹਮਣੇ ਨਹੀਂ ਆਇਆ। ਉਹਨਾਂ ਨੇ ਕਿਹਾ ਕਿ ਗੱਡੀ ਹੁਣ ਉਹ ਥਾਣੇ ਲੈ ਕੇ ਜਾਣਗੇ ਤੇ ਥਾਰ ਚਾਲਕ ਮਾਲਕ ਨੂੰ ਵੀ ਜਿਹੜਾ ਹੈ ਉਹ ਥਾਣੇ ਦੇ ਵਿੱਚ ਬੁਲਾਇਆ ਜਾਏਗਾ ਤੇ ਉਸਦੇ ਕੋਲੋਂ ਪੁੱਛਗਿੱਛ ਜਿਹੜੀ ਹੈ ਉਸ ਮਾਮਲੇ ਤੇ ਕੀਤੀ ਜਾਏਗੀ। ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਸ ਵੇਲੇ ਥਾਰ ਨਹਿਰ ਦੇ ਵਿੱਚ ਡਿੱਗੀ ਹੈ ਤੇ ਕਈ ਬੱਚੇ ਨਹਿਰ ਦੇ ਵਿੱਚ ਨਹਾ ਰਹੇ ਸੀ। ਹਾਲਾਂਕਿ ਉਹ ਬੱਚੇ ਬੜੀ ਮੁਸ਼ਕਲ ਦੇ ਨਾਲ ਆਪਣੇ ਆਪ ਨੂੰ ਬਚਾ ਕੇ ਨਹਿਰ ਦੇ ਵਿੱਚੋਂ ਬਾਹਰ ਨਿਕਲੇ ਨੇ। ਜਿਵੇਂ ਹੀ ਇਹ ਗੱਡੀ ਨਹਿਰ ਦੇ ਵਿੱਚ ਡਿੱਗੀ ਤੇ ਆਸ-ਪਾਸ ਦੇ ਲੋਕ ਇਕੱਠੇ ਹੋ ਗਏ, ਪੁਲਿਸ ਨੂੰ ਵੀ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ। ਭੀੜ ਜਿਹੜੀ ਹੈ ਉਹ ਮੌਕੇ ਤੇ ਜਮ੍ਹਾਂ ਹੁੰਦੀ ਹੋਈ ਨਜ਼ਰ ਆਈ ਹੈ ਤੇ ਲੋਕਾਂ ਦੇ ਵੱਲੋਂ ਆਪਣੇ ਕੈਮਰੇ ਦੇ ਵਿੱਚ ਤਸਵੀਰਾਂ ਵੀ ਰਿਕਾਰਡ ਕੀਤੀਆਂ ਗਈਆਂ ਨੇ।
ਗੱਡੀ ਕਾਫੀ ਸਮੇਂ ਤੱਕ ਨਹਿਰ ਦੇ ਵਿੱਚ ਡਿੱਗੀ ਰਹੀ। ਬਾਅਦ ਚ ਜੀਸੀਬੀ ਮਸ਼ੀਨ ਬੁਲਾਈ ਗਈ ਹੈ ਤੇ ਕਾਫੀ ਮਿਹਨਤ ਮਗਰੋਂ ਇਸ ਨਹਿਰ ਦੇ ਵਿੱਚੋਂ ਜਿਹੜਾ ਥਾਰ ਗੱਡੀ ਨੂੰ ਬਾਹਰ ਕੱਢਿਆ ਗਿਆ ਤੇ ਹੁਣ ਪੁਲਿਸ ਦੇ ਵੱਲੋਂ ਥਾਰ ਗੱਡੀ ਨੂੰ ਜ਼ਬਤ ਕਰ ਲਿਆ ਗਿਆ ਹੈ ਤੇ ਕਿਹਾ ਜਾ ਰਿਹਾ ਹੈ ਕਿ ਜਿਹੜਾ ਇਸ ਗੱਡੀ ਦਾ ਮਾਲਕ ਹੈ, ਉਸ ਨੂੰ ਵੀ ਪੁੱਛਗਿੱਛ ਦੇ ਲਈ ਥਾਣੇ ਦੇ ਵਿੱਚ ਬੁਲਾਇਆ ਜਾਏਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਐਡਵੋਕੇਟ ਹਰਪ੍ਰੀਤ ਆਜ਼ਾਦ ਹੈ ਜੀ।
ਤੇ ਸਰ, ਕੀ ਇਹੋ ਜਿਹਾ ਕੀ ਕਾਰਨ ਹੋਇਆ ਕਿ ਗੱਡੀ ਨੂੰ ਪਾਣੀ ਦੇ ਵਿੱਚ ਨਹਿਰ 'ਚ ਉਤਾਰਨਾ ਪਿਆ ਤੁਹਾਨੂੰ?
ਪਹਿਲਾਂ ਤਾਂ ਇਹ ਹੈ ਕਿ ਸਿੱਧੂ ਮੂਸੇਵਾਲੇ ਦੇ ਜਿਹੜੇ ਕਤਲ ਕਰਨ ਵਾਲੇ, ਉਹ ਅੱਜ ਤੱਕ ਹਜੇ ਤੱਕ ਉਹਦੇ ਫਾਦਰ ਸਾਹਿਬ ਕਹਿੰਦੇ ਆ ਕਿ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਥਾਰ ਨੂੰ ਪਾਣੀ 'ਚ ਰੱਖਣ ਦਾ ਮਤਲਬ ਇਹ ਹੈ ਕਿ ਅੱਜ ਵੀ ਜਿਹੜੇ ਲੋਕ ਆ, ਉਹ ਇਸ ਚੀਜ਼ ਨੂੰ ਦੇਖ ਰਹੇ ਆ ਕਿ ਕਿਉਂ ਇਨਸਾਫ ਨਹੀਂ ਮਿਲ ਰਿਹਾ। ਤੇ ਇਸ ਕਰਕੇ ਅਸੀਂ ਥਾਰ ਦੇ ਨਾਲ ਇਹ ਕੀਤਾ ਕਿ ਲੋਕਾਂ ਨੂੰ ਅੱਜ ਵੀ ਸਿੱਧੂ ਨੂੰ ਲੋਕ ਪਸੰਦ ਕਰਦੇ ਆ। ਤੇ ਬਸ ਇੰਨਾ ਕੋਈ ਸੁਨੇਹਾ ਸਾਡਾ ਤੁਹਾਡੇ।
ਤੇ ਸਰ, ਪਾਣੀ ਦੇ ਵਿੱਚ ਥਾਰ ਖੜੀ ਕਰਨ ਦੇ ਨਾਲ ਕਿੱਦਾਂ ਇਨਸਾਫ ਕਿੱਦਾਂ ਮਿਲੇਗਾ ਸਿੱਧੂ ਨੂੰ?
ਦੇਖੋ, ਇਹ ਲੋਕਾਂ ਤੱਕ ਮੈਸੇਜ ਜਾਏਗਾ, ਲੋਕਾਂ ਤੱਕ ਮੈਸੇਜ ਜਾਏਗਾ ਕਿ ਸਿੱਧੂ ਨੂੰ ਲੋਕ ਕਿੰਨਾ ਪਿਆਰ ਕਰਦੇ ਆ। ਅਸੀਂ ਸਿੱਧੂ ਨੂੰ ਬਹੁਤ ਪਿਆਰ ਕਰਦੇ ਸੀ, ਸਾਡਾ ਪੰਜਾਬ ਦਾ ਪੁੱਤਰ ਸੀ। ਦੇਖੋ, ਗੋਲੀਆਂ ਨਾਲ ਮਾਰਿਆ ਵਿਚਾਰੇ ਨੂੰ।
ਤੇ ਜਦੋਂ ਹਰੇਕ ਪੰਜਾਬ ਦੀ ਨਹਿਰਾਂ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੋਇਆ, ਜੇ ਪਾਣੀ ਜ਼ਿਆਦਾ ਆ ਜਾਵੇ, ਥਾਰ ਨੂੰ ਕੋਈ ਨੁਕਸਾਨ ਹੋ ਜਾਵੇ?
ਕੋਈ ਗੱਲ ਨਹੀਂ, ਮੇਰੀ ਥਾਰ ਹੈ ਜੀ, ਮੈਨੂੰ ਕੋਈ ਫਰਕ ਨਹੀਂ।
ਅੱਛਾ ਜੀ।
ਥਾਰ ਮੇਰੀ ਹੈ, ਠੀਕ ਹੈ ਜੀ। ਪਰ ਇਹ ਹੈ ਕਿ ਮੈਂ ਇਹ ਕਹਿੰਦਾ ਕਿ ਲਾਅ ਐਂਡ ਆਰਡਰ ਕਿੰਨਾ ਸੰਘਰਸ਼ ਕਰ ਰਹੇ ਉਹਨਾਂ ਦੇ ਮਾਪਿਓ, ਤੇ ਫਿਰ ਵੀ ਦੇਖੋ ਤੁਹਾਡੇ ਸਾਹਮਣੇ ਅੱਜ ਵੀ ਉਹ ਰੁਲਦੇ ਪਏ ਆ ਜਗ੍ਹਾ ਜਗ੍ਹਾ ਤੇ, ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ।
ਕੀ ਲੱਗਦਾ ਕਿ ਕੀ ਕਾਰਨ ਕੀ ਹੋਏਗਾ, ਕਿਉਂ ਨਹੀਂ ਇਨਸਾਫ ਮਿਲ ਰਿਹਾ?
ਦੇਖੋ, ਇਹ ਤਾਂ ਸੀਐਮ ਸਾਹਿਬ ਜ਼ਿਆਦਾ ਬਿਹਤਰ ਦੱਸ ਸਕਦੇ ਆ, ਭਗਵੰਤ ਮਾਨ ਜੀ। ਲੋਕਾਂ ਨੇ ਉਹਨਾਂ ਨੂੰ ਚੁਣਿਆ। ਮੈਂ ਉਹਨਾਂ ਨੂੰ ਕਹਿੰਦਾ ਜੀ ਜਲਦ ਤੋਂ ਜਲਦ ਇਸ ਤੇ।
ਮਤਲਬ ਕਿ ਤੁਹਾਡਾ ਮੇਨ ਮੋਟਿਵ ਸਰ ਜਿਹੜਾ ਕੀਤੀ ਹੈ?
ਬਿਲਕੁਲ ਜੀ, ਲੋਕੀ ਅਵੇਅਰ ਨੇ, ਲੋਕੀ ਹਰ ਚੀਜ਼ ਨੂੰ ਜਾਣਦੇ ਆ, ਲੋਕਾਂ ਨੂੰ ਹਰ ਚੀਜ਼ ਦਾ ਪਤਾ ਵਾ। ਕੌਣ ਇਹੋ ਜਿਹੇ ਲੋਕ ਆ ਜਿਨ੍ਹਾਂ ਨੂੰ ਨਹੀਂ ਪਤਾ? ਤੁਸੀਂ ਪੱਤਰਕਾਰ ਸਾਡੇ ਭਰਾ ਹੋ, ਤੁਹਾਨੂੰ ਹਰ ਚੀਜ਼ ਦਾ ਪਤਾ ਵਾ। ਤੁਸੀਂ ਵੀ ਉਹਨਾਂ ਨੂੰ ਪਿਆਰ ਕਰਦੇ ਸਿੱਧੂ ਨੂੰ, ਮੈਂ ਦੇਖਦਾ ਬੜੇ ਪੱਤਰਕਾਰ, ਪਰ ਇਹ ਹੈ ਕਿ ਉਹਨੂੰ ਇਨਸਾਫ ਨਹੀਂ ਦਵਾ ਪਾ ਰਹੇ। ਮੈਂ ਤਾਂ ਕਹਿੰਦਾ ਤੁਹਾਡਾ ਪ੍ਰੈਸ ਮੀਡੀਆ ਵੀ ਉਹਨਾਂ ਦੀ ਪੂਰੀ ਮਦਦ ਕਰੇ। ਪੰਜਾਬ ਦਾ ਪੁੱਤਰ ਹੈ, ਉਹਨੇ ਪੰਜਾਬ ਦਾ ਨਾਮ ਦੇਸ਼ ਦੁਨੀਆ ਦੇ ਵਿੱਚ, ਵਰਲਡ ਦੇ ਵਿੱਚ ਉਹਨੇ ਆਪਣਾ ਨਾਮ ਕਮਾਇਆ ਉਹਨੇ।
ਠੀਕ ਹੈ ਜੀ।
ਇੱਕ ਗੱਡੀ, ਥਾਰ ਗੱਡੀ ਇਹਦੀ ਆਪਣੇ ਨਹਿਰ ਵਿੱਚ ਗਿਰ ਗਈ ਸੀਗੀ, ਜਿਹੜਾ ਅਸੀਂ ਮੌਕੇ ਤੇ ਆਏ ਹਾਂ, ਮੌਕੇ ਤੇ ਆ ਕੇ ਉਹਨੂੰ ਬਾਹਰ ਕੱਢ ਲਿਆ ਜੀਸੀਬੀ ਦੀ ਮਦਦ ਨਾਲ। ਤੇ ਇਹ ਮੈਨੂੰ ਲੱਗਦਾ ਸ਼ਾਇਦ ਅਜੇ ਕਲੀਅਰ ਨਹੀਂ ਹੈਗਾ ਮੈਨੂੰ, ਕਿਸੇ ਹਰਪ੍ਰੀਤ ਸਿੰਘ ਦੀ ਹੈ।
ਕੀ ਕਿਉਂ ਸੱਟੀ ਗਈ, ਕਾਰਨ?
ਇਹ ਤਾਂ ਸਰ ਹਜੇ ਵੈਰੀਫਾਈ ਕਰਕੇ ਹੀ ਪਤਾ ਲੱਗੂਗਾ। ਹਜੇ ਹਾਲ ਦੀ ਘੜੀ ਸਿਰਫ ਸਾਨੂੰ ਥਾਰ ਦਾ ਹੀ ਪਤਾ ਲੱਗਿਆ। ਥਾਰ ਕੱਢ ਲਈ ਬਾਹਰ, ਅਸੀਂ ਥਾਣੇ ਲੈ ਜਾਵਾਂਗੇ, ਬਣਦੀ ਕਾਰਵਾਈ।
ਉਹਨੇ ਲੋਕਾਂ ਦਾ ਕਹਿਣਾ ਇੱਥੇ ਦਾ, ਉਹਨੇ ਕਿਹਾ ਸਿੱਧੂ ਮੂਸੇਵਾਲੇ ਨੂੰ ਇਨਸਾਫ ਨਹੀਂ ਮਿਲਿਆ, ਉਹਦੇ ਕਾਰਨ ਜਿਹੜੀ ਗੱਡੀ ਨਹਿਰ 'ਚ ਸੱਟੀ।
ਸਰ, ਇਹ ਤਾਂ ਹੁਣ ਗੱਲਾਂ ਨੇ, ਮੈਂ ਹਜੇ ਵੈਰੀਫਾਈ ਕਰਕੇ ਫਿਰ ਤੁਹਾਨੂੰ ਦੱਸ ਸਕਦਾ।
ਤੇ ਹੁਣ ਗੱਡੀ ਆਪਣੇ ਕਬਜ਼ੇ 'ਚ ਕਰ ਲਈ?
ਕਬਜ਼ੇ 'ਚ ਲੈ ਕੇ ਥਾਣੇ ਲੈ ਕੇ ਚੱਲੇ ਹਾਂ।
ਸਰ, ਟੈਕਸੀ ਸਟੈਂਡ ਵਾਲਿਆਂ ਨਾਲ ਤੁਸੀਂ ਗੱਲਬਾਤ ਵੀ ਕੀਤੀ ਮਾੜੀ ਮੋਟੀ, ਕੀ ਗੱਲ ਦੱਸੀ ਉਹਨਾਂ ਨੇ?
ਟੈਕਸੀ ਸਟੈਂਡ ਵਾਲਿਆਂ ਨੂੰ ਵੀ ਕੁਝ ਨਹੀਂ ਪਤਾ ਹੈਗਾ, ਉਹ ਵੀ ਕਹਿ ਰਹੇ ਕਿ ਅਨਨੋਨ ਪਰਸਨ ਸੀਗੇ।
ਹੁਣ ਜਿਹੜਾ ਓਨਰ ਹੈਗਾ, ਉਹਨੂੰ ਥਾਣੇ ਬੁਲਾਇਆ ਜਾਏਗਾ ਸਰ?
ਹਾਂ, ਇਹਨੂੰ ਗੱਡੀ ਦੀ ਓਨਰਸ਼ਿਪ ਕਢਾਵਾਂਗੇ। ਓਨਰਸ਼ਿਪ ਕਢਾ ਕੇ ਜਿਹੜਾ ਵੀ ਇਹਦਾ ਓਨਰ ਹੋਊਗਾ, ਉਹ ਤੇ ਬਣਦੀ ਕਾਰਵਾਈ ਕਰਾਂਗੇ, ਜਾਂ ਜੇ ਉਹ ਤੋਂ ਵੈਸੇ ਗਿਰ ਗਈ ਹੈ, ਉਹ ਵੈਰੀਫਾਈ ਕਰਾਂਗੇ ਇੱਕ ਵਾਰ।
ਠੀਕ।